ਸਤਿਓ ਨਮਸਕਾਰ ਜੀ ਅੱਜ ਦਾ ਜੋ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਇੱਕ ਬਹੁਤ ਹੀ ਇੰਪੋਰਟੈਂਟ ਮੈਟਰ ਜੋ ਪੰਜਾਬ ਵਿੱਚ ਪੰਜਾਬ ਦੇ ਹਰਮਨ ਕਾਰੇ ਮੁਖੰਤੀ ਸਰਕ ਵੰਸੀ ਮਾਨ ਸਾਹਿਬ ਦੀ ਰਹਿਣ ਵਾਲੀ ਹੈ 2022 ਦੀ ਬਣੀ ਸੀ ਇਸ ਦੀ ਸਿਹਾਰ ਸ਼ਿਦਾਰਜ ਪਗਸਿੰਘ ਦੇ ਪਿੰਡ ਤੋਂ ਉੱਠ ਗਈ ਸਰਕਾਰ ਬੰਦੇ ਨਾਲ ਹੀ ਸਾਡਾ ਜੋ ਸਰਕਾਰ ਬਣਾਉਣ ਦੇ ਬਾਅਦ ਅਗਦਾ ਜੋ ਮੇਨ ਮਿਸ਼ਨ ਸੀ ਜੋ ਸਾਰਾ ਮਕਸਦ ਸੀ ਜੋ ਸਾਡੀ ਸੋਰਸਿੰਗ ਕਿ ਸ਼ਹੀਦ ਆਜਮ ਭਗਤ ਸਿੰਘ ਔਰ ਡਾਕਟਰ ਬੀ. ਰਾਉ ਅੰਬੇਦਕਰ ਦੀ ਸੋਚ ਲੈ ਕੇ ਚੱਲਣਾ ਹੈ ਔਰ ਜੋ ਉਹਨਾਂ ਦੇ ਮਨ ਦੇ ਵਿੱਚ ਜਨਤਾ ਦੇ ਪ੍ਰਤੀ ਉਹ ਚਾਹਦੇ ਹਨ ਉਹ ਕਰਨ ਵਾਕੇ ਆਮ ਆਦਮੀ ਪਾਰਟੀ ਹੋਣ ਚਾਹੀਦੀ ਹੈ ਔਰ ਅੱਜ ਮਨੁਸ਼ ਗੁਰ ਦੀ ਬੜੀ ਖੁਸ਼ੀ ਹੈ ਕਿ 3 ਸਾਲ ਤੋਂ ਲਗਾਤਾਰ ਜੋ ਸਰਕਾਰ ਸਾਡੀ ਚੌਕਮੁਖੀ ਵਿਕਾਸ ਕਰ ਰਹੀ ਹੈ ਉਹਦੇ ਨਾਲ ਨਾਲ ਇੱਕ अहम ਇਸਾ ਦੇਖਿਆ ਨਾ ਕਿ 14 ਅਪ੍ਰੈਲ ਨੂੰ ਭਾਰਤ ਦੇ ਦוקਟਰ ਬੀਬਰਾ ਮੇਤ ਕਾ ਜੀ ਦਾ ਜਨਮ ਦਿਨ ਮਨਾਇਆ ਗਿਆ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਪੰਜਾਬ ਦੇ ਸਾਰਿਆਂ ਜਿਲ੍ਹਾਂ ਦੇ ਵਿੱਚ ਹੈੱਡਕੁਆਟਰ ਦੇ ਉੱਪਰ ਪਾਰਟੀ ਦੇ ਐਮਐਲਏ ਸਹਿबान ਮਿੰਿਸਟਰ ਸਹਿਵਾਨ ਬਲੋਂ ਡਿਸਟ੍ਰਿਕਟ ਲੈਵਲ ਤੇ ਉਸਟੇਬਲ ਬਿਉਗ ਬਣਾਇਆ ਗਿਆ। ਔਰ ਤੁਸੀਂ ਦੇਖਿਆ ਹੋਣਾ ਹੈ ਕਿ ਪਹਿਲੀਆਂ ਸਰਕਾਰਾਂ ਕੇਵਲ ਦਲਿਤ ਸਮਾਜ ਨੂੰ ਦਲਿਤ ਵੋਟਰ ਨੂੰ ਕੇਵਲ ਵੋਟਾਂ ਲੈਣ ਲਈ ਐਨ ਕੈਸ਼ ਕਰਦੇ ਰਹੇ। ਉਹਨਾਂ ਕਦੇ ਵੀ ਦਲਿਤ ਸਮਾਜ ਲਈ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ। ਡਾਕਟਰ ਵੀਮਰਾਵ ਅਵੇਦਕਰ ਦੀ ਸੋਚਾ ਸਦਕਾ ਜਿਹੜਾ ਆਮ ਆਦਮੀ ਪਾਰਟੀ ਨੇ 2017 ਤੇ ਮੰਗ ਕੀਤੀ ਸੀ ਕਿ ਹਾਈ ਕੋਰਟ ਦੇ ਵਿੱਚ ਜਿੰਨੇ ਵੀ ਵਕੀਲ ਲੱਗੇ ਨੇ ਚਾਹੇ ਐਡੀਸ਼ਨਲ ਐਡਵੋਕੇਟ ਜਨਰਲ ਹੋ ਚਾਹੇ ਡਿਪਟੀ ਜਨਰਲ ਐਡਵੋਕੇਟ ਹੋਣ ਉਹ ਐਸ்சி ਭਾਈਚਾਰੇ ਦੇ ਵਿੱਚ ਵੀ ਪ੍ਰਾਵਧਾਨ ਉਹਨਾਂ ਨੂੰ ਜੋ ਪਰਸਨਲ ਹੈਗੀ ਹੈ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਜਿਵੇਂ ਕਿ ਕਿਸੇ ਸਰਕਾਰ ਨੇ ਪਹਿਲਾਂ ਆਇਤਾ ਨਹੀਂ ਕੀਤੀ। ਔਰ ਅਜੇ ਪਿਛਲੇ ਦਿਨੀ ਮਾਨਸਾ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾ। ਇੱਕ ਜਿੱਥੇ ਅਸੀਂ 56 ਪੋਸਟਾਂ ਹਾਈ ਕੋਰਟ ਦੇ ਵਿੱਚ ਰਿਜ਼ਰਵ ਰੱਖੀਆਂ ਨੇ ਉਹ ਪਿੱਛੇ ਜਿਹਾ ਅਸੀਂ ਉਹਦੀ ਅਪੁਆਇੰਟਮੈਂਟ ਕੀਤੀ ਤੇ 15 ਪੋਸਟਾਂ ਖਾਲੀ ਰਹਿ ਗਈਆਂ। ਕਿਉਂਕਿ ਜੋ ਗੁਰਦਪਾਈ ਚੜ ਦੇ ਵਕੀਲ ਨੇ ਉਹਨਾਂ ਦਾ ਪ੍ਰੈਕਟਿਸ ਜੋ ਹੈ ਇਨਕਮ ਜੋ ਹੈ ਕਈ ਸਾਥੀਆਂ ਦੀ ਕਾਠੋਂ ਦੇ ਕਾਰਨ ਉਹਨਾਂ ਦੀ ਐਨਕਮ ਨਹੀਂ ਹੁੰਦੀ। ਔਰ ਕਈ ਜਨਰਲ ਬੱਚੇ ਵੀ ਜੋ ਉਹਨਾਂ ਦਾ ਪੀਆਸੀ ਬੜੀ ਸਰਕਾਰ ਦੇ ਦਰੱਖਿਆ ਚ ਉਹਨਾਂ ਨੇ ਭਰਾਈ ਸਕੀਤੀ। ਉਹ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਨੂੰ ਐਲੀਜੀਬਿਲਟੀ ਨਹੀਂ ਸੀ ਬੰਦੀ। ਔਰ ਪਹਿਲੀ ਗੱਲ ਤੇ ਜੋ 2022 ਸਰਕਾਰ ਸਾਡੀ ਬਣੀ ਉਸ ਵੇਲੇ ਹੀ ਇਹ ਜੋ ਹੈ ਜੀ ਆਪਣੇ ਹਾਈ ਕੋਰਟ ਦੇ ਵਿੱਚ ਬਿਲੀਲਾ ਵਾਸਤੇ ਇਹ ਜ਼ਰੂਰ ਜ਼ਿੰਮੇਤ ਹੋਰ ਥੋੜੀ ਜੀ ਇਨਕਮ ਜ਼ਿਆਦਾ ਹੋਣ ਦੇ ਕਾਰਨ ਇੱਕ 15 ਸੀਟਾਂ ਨਹੀਂ ਭਰੇ ਗਈਆਂ ਅਸੀਂ ਉਹ ਵੀ ਸੋਧਨ ਕਰਕੇ ਜਿਹੜੀ ਪਹਿਲੇ 20 ਲੱਖ ਹੁੰਦੀ ਸੀ ਉਹ ਸੀ ਬਾਅਦ ਵਿੱਚ 10 ਲੱਖ ਘੱਟ ਗਈ ਜਿਹੜੀ 15 ਲੱਖ ਸੀ ਉਹ 7 ਲੱਖ ਘੱਟ ਗਈ ਇਹ ਜੋ ਇਨਕਮ ਘਟਾਈ ਸੀ ਕੇਵਲ ਗਲਤ ਵਕੀਲਾਵਰਤੇ ਨਹੀਂ ਸਾਰੇ ਜਨਰਲ ਵਾਸਤੇ ਵੀ ਜੋ ਹੈ ਉਹਨਾਂ ਦੀ ਕੈਟਾਗਰੀ ਜਿਹੜੀ ਹੈਗੀ ਹੈ ਉਹ ਵੀ ਘਟਾਈ ਉਹਨਾਂ ਦੀ 20 ਤੋਂ 15 ਲੱਖ ਘੱਟ ਗਈ ਸੋ ਸਾਥੀਓ ਮੇਰਾ ਕਹਿਣ ਦਾ ਮਕਸਦ ਹੈ ਕੀ ਪਹਿਲੀਆਂ ਸਰਕਾਰਾਂ ਕੇਵਲ ਦਲ ਸਮਾਜ ਨੂੰ ਐਦੇ ਵੋਟ ਬੈਂਕੇ ਇਸਤੇਮਾਲ ਕਰਦੀਆਂ ਨਹੀਂ ਆ ਉਹਨਾਂ ਨੇ ਕਦੇ ਇਹਨਾਂ ਦੇ ਵਾਸਤੇ ਕਦੇ ਕੋਈ ਭਲੇ ਦਾ ਕੰਮ ਨਹੀਂ ਕੀਤਾ 75 ਸਾਲ ਲਗਾਤਾਰ ਕੋਈ ਸਰਕਾਰ ਬਣੀ ਦੇ ਪਰ ਕਿਸੇ ਨੇ ਵੀ ਐਸਾ ਸਟੈਪ ਨਹੀਂ ਲਿਆ ਸੋ ਅਸੀਂ 2022 ਸਰਕਾਰ ਬਣਦੇ ਬਾਅਦ ਹੀ ਇਮੀਡੀਏਟ ਜੋ ਹੈ ਕੰਮ ਕੀਤਾ ਔਰ ਅੱਜ ਮਨੇ ਸਰਕਾਰ ਦਾ ਬੜਾ ਮਾਣ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਜਿਹੜੀ ਅਰਮਨ ਕੁਜਰੀਵਾਲ ਜੀ ਔਰ ਸਾਰੇ ਪੰਜਾਬ ਦੇ ਮੁਖਬਰ ਵੀ ਸੁਧਾਰ ਕਮਨ ਸੇਮਾਨ ਸਾਹਿਬ ਨੇ ਦੇ ਪ੍ਰਯਾਸ ਦੇ ਨਾਲ ਹੀ ਸਾਰਾ ਉਹਨਾਂ ਨੇ ਇਹ ਜੋ ਸਫਲਤਾ ਲਿਆ ਹੈ ਅਸੀਂ ਉਹਦਾ ਬਹੁਤ ਬਹੁਤ ਮੈਂ ਅਤਮਾਕ ਪੇਨਾ উকੀਲਾ ਨੂੰ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡੇ ਵਕੀਲਾਵਾਂ ਵਾਸਤੇ ਇਹਨਾਂ ਕੁਝ ਕੀਤਾ ਹੈ ਤਾਂ ਮੇਰਾ ਕਿਆਨ ਦਾ ਭਾਵ ਹੈ ਕਿ ਪਹਿਲੀ ਸਰਕਾਰਾਂ ਟੇਬਲ ਸਾਨੂੰ ਇਸਤੇਮਾਲ ਹੀ ਕਰ ਦੇਣੀ ਦੇਖੋ ਕਿ ਡਾਕਟਰ ਬੀਬਾ ਅਮੇਰਕਰ ਜੀ ਦਾ ਜੋ ਸੁਪਨਾ ਸੀ ਕਿ ਜੋ ਦਰਸ ਸਮਾਜ ਹੈ ਅਗਰ ਸਮਾਨਤਾ ਦਾ ਅਧਿਕਾਰ ਸਾਨੂੰ ਅਗਰ ਦੋਇਆ ਹੈ ਤੇ ਸਾਨੂੰ ਡਾਕਟਰ ਬੀਬਰਾ ਗਿੱਧਾ ਦੋਇਆ ਹੈ ਵਰਨਾ ਸਾਨੂੰ ਤੁਸੀਂ ਸਾਡੇ ਜਾਣ ਦਿਓ ਕਿ ਰਿਜ਼ਰਵੇਸ਼ਨ ਤੋਂ ਪਹਿਲਾਂ ਸਾਨੂੰ ਸਮਾਜ ਦੇ ਸਮਾਨਤਾ ਦਾ ਅਧਿਕਾਰ ਨਹੀਂ ਸੀ ਹੈਗਾ ਸਾਡਾ ਪੇਟ ਭਾਵ ਕੀ ਕਹਿੰਦਾ ਸੀ ਸੋ ਇਸ ਸਰਕਾਰ ਨੇ ਆ ਕੇ ਜੋ ਬੜਾ ਵੱਡਾ ਇੱਕ ਨਵੀਂ ਕਿਹਾ ਜਾਏ ਰੈਵਲੂਸ਼ਨ ਡਿclare ਕੀਤਾ ਹੈ ਸਰਕਾਰ ਦੇ ਵਿੱਚ ਅਸੀਂ ਸਿਰੋ ਕਿਹਾ ਹੀ ਨਹੀਂ ਜੋ ਕਿਹਾ 2017 ਦੀ ਡਿਮਾਂਡ ਸੀ ਸਰਕਾਰ ਦੇ ਉਧwidehat ਦੇ ਸਰਕਾਰ ਬਣੀ 2020-22 ਦੇ ਵਿੱਚ ਤੇ ਸਿਰੋਂ ਉਹਨੂੰ ਲਾਗੂ ਵੀ ਕੀਤਾ ਕੇਵਲ ਮੰਗਾ ਕਰਕੇ ਹੀ ਨਹੀਂ ਛੱਡ ਦਿੱਤਾ ਉਹਨੂੰ ਅਮਲੀ ਜਾਮਾ ਵੀ ਸੀ ਬਣਾਇਆ ਗਿਆ ਉਹਦੇ ਨਾਲ ਨਾਲ ਸਾਥੀਓ ਕਰ ਦੇਖਿਆ ਜਾਏ ਕਿ ਜਿਹੜਾ ਫੈਸਲਾ ਹੈਗਾ ਇਹ ਕੂਲ ਕਾਸ ਕੂਲ ਟਰਾਈਬਾਂ ਤੇ ਜਿੰਨਾ ਕੀ ਉਹਨਾਂ ਨੂੰ ਮੌਕਾ ਮਿਲੇਗਾ ਕਿਉਂਕਿ ਹਾਈ ਕੋਰਟ ਜਿਹੜਾ ਸਾਡਾ ਵਕੀਲ ਉੱਥੇ ਜਾ ਕੇ ਕੰਮ ਕਰੇਗਾ ਉਹਦਾ ਤਜਰਬਾ ਵਧੇਗਾ ਔਰ ਸਰਕਾਰ ਵੱਲੋਂ ਜਿਹੜਾ ਉਹ ਕੇਸ ਸਾਡੇ ਲੜੇਗਾ ਸਾਰੇ ਅਲੱਗ-ਅਲੱਗ ਮੈਦੀਕਮਾਂ ਦੇ ਔਰ ਅੱਜ ਇੱਕ ਬੜੀ ਰਾਹਤ ਪੰਜਾਬ ਦੇ ਦਲਦਵੀਰਾਂ ਨੂੰ ਸਾਰੇ ਐਡਵੋਕੇਟ ਵਕੀਲ ਜੋ ਅਨੁਸੂਚੀਆ ਤੀਨ ਨਾਲ ਸੰਬੰਧ ਰੱਖਦੇ ਨੇ ਅੱਜ ਉਹਨਾਂ ਦਾ ਮਤਲਬ ਕਿ ਉਹਨਾਂ ਦਾ ਬਹੁਤ ਇਹਨਾਂ ਦੇ ਮਨ ਚ ਖੁਸ਼ੀ ਹੈ ਕਿ ਕੋਈ ਐਸੀ ਸਰਕਾਰ ਵੀ ਆਈ ਜਿਹੜੀ ਸਾਡੇ ਵਾਸਤੇ ਕੋਈ ਕੰਮ ਕਰ ਰਹੀ ਹੈ ਦਲਤਾਵਾਂ ਤੇ ਕੰਮ ਕਰ ਰਹੀ ਹੈ ਸੋ ਮੈਂ ਇੱਕ ਵਾਰ ਫੇਰ ਆਕਰ ਦੇ ਉੱਪਰ ਆਪਣੇ ਸੁਪਰੀਮੋ ਨੈਸ਼ਨਲ ਕਮਿਸ਼ਨਰ ਸ੍ਰੀ ਅਰੁਣ ਕੇਜਰੀਵਾਲ ਜੀ ਦਾ ਹਮਸਲੂ ਕਰਨਾ ਵਾ ਔਰ ਪੰਜਾਬ ਦੇ ਮਖੰਤੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਧਨਵਾਦ ਕਰਨਾ ਇਹਨਾਂ ਨੇ ਸਾਡੇ ਦਲ ਸਮਾਜਵਾਦ ਵਾਸਤੇ ਜਿਨ੍ਹਾਂ ਦਾ ਮਾਨ ਸਨਮਾਨ ਵੀ ਉੱਪਰ ਚੁੱਕਿਆ ਹੈ ਬੜਾ ਹੀ ਇੱਕ ਅੱਛਾ ਮਾਹੌਲ ਇੱਕ ਅੱਛਾ ਮੈਸੇਜ ਹੈ ਕਿ ਆਮ ਆਦਮੀ ਪਾਰਟੀ ਲਈਏ ਉਹ ਜਿਹੜੀ ਸੋਚ ਲੈ ਕੇ ਆਈ ਸੀ ਸਾਡੀ ਜੋ ਸਰਕਾਰ ਹੈ ਸੀਧਾ ਜਮ ਪਗਸ ਸਿੰਘ ਔਰ ਡਾਕਟਰ ਭੀਮਰਾਵ ਬੇਤਕਰ ਨੂੰ ਸਮਰਪਿਤ ਸਰਕਾਰ ਹੈ ਅਗਰ ਕਿਹਾ ਜਾਏ ਸਾਡੀ ਜਿਹੜੀ ਸਰਕਾਰ ਹੈਗੀਏ ਉਹ ਡਾਕਟਰ ਭੀਮਰਾਵ ਬੇਤਕਰ ਔਰ ਸੀਧਾ ਜਮ ਪਗਸ ਸਿੰਘ ਨੂੰ ਸਮਰਪਿਤ ਸਰਕਾਰ ਹੈ ਉਹਨਾਂ ਦੀ ਦਿਸ਼ਾ ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਪੰਜਾਬ ਦੇ ਵਿੱਚ ਐਸੇ ਕੰਮ ਕਰਾਂਗੇ ਜਿਨ੍ਹਾਂ ਜਨਤਾ ਨੂੰ ਫਾਇਦਾ ਹੋਵੇ ਲੋਕਾਂ ਨੂੰ ਫਾਇਦਾ ਹੋਵੇ ਅਸੀਂ ਮੱਦੇ ਦੇ ਸਰਕਾਰ ਜਿਹੜੀ ਹੈਗੀ ਹੈ ਇਹ ਲੋਕਾਂ ਵਾਸਤੇ ਹੈ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਵਾਸਤੇ ਸਰਕਾਰ ਹੈ ਔਰ ਆਮ ਲੋਕਾਂ ਨੇ ਬਣਾਈ ਹੋਈ ਸਰਕਾਰ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੈ ਭਾਰਤ ਜੈ ਹਿੰਦ ਜੈ ਵੀ ਜੈ ਭਾਰਤ ਇੱਕ